Understanding Gurbani ਦੇ ਇਕਾਹਠਵੇਂ ਐਪੀਸੋਡ ਦੇ ਵਿੱਚ ਆਪ ਸਭਨਾਂ ਦਾ ਸਵਾਗਤ ਹੈ। ਪਿਛਲੇ ਐਪੀਸੋਡ ਦੇ ਵਿੱਚ ਪੁੱਛਿਆ ਗਿਆ ਸੀ ਕਿ ਜੇ ਰੱਬ ਕੋਲ ਹੁੰਦਾ ਤਾਂ ਸਾਡਾ ਸੁਭਾਅ ਕਿਹੋ ਜਿਹਾ ਹੋਣਾ ਸੀ। ਇਸ ਦਾ ਜਵਾਬ ਜਾਣਾਂਗੇ, ਪਰ ਇਸ ਤੋਂ ਪਹਿਲਾਂ ਅੱਜ ਦਾ ਸਵਾਲ। ਅੱਜ ਕੱਲ੍ਹ ਵੱਧ ਰਹੀਆਂ ਮਾਨਸਿਕ ਚੁਣੌਤੀਆਂ ਜਿਵੇਂ Stress, Anxiety, Depression, ਖਾਸ ਕਰਕੇ ਏ ਆਈ ਅਤੇ ਟੈਕਨੋਲੋਜੀ ਦੇ ਵਧਦੇ ਪ੍ਰਭਾਵ ਦੇ ਨਾਲ ਟੈਕਨੋਲੋਜੀ Stress ਵੀ ਇੱਕ ਨਵੀਂ ਚੁਣੌਤੀ ਬਣ ਚੁੱਕਾ ਹੈ। ਅਜਿਹੇ ਹਾਲਾਤਾਂ ਵਿੱਚ ਗੁਰਬਾਣੀ ਸਾਨੂੰ ਇਸ ਮੈਂਟਲ ਵੈਲਬੀਇੰਗ ਚੈਲੰਜਸ ਤੋਂ ਨਜਿੱਠਣ ਦੇ ਲਈ ਕਿਹੜੇ ਤਰੀਕੇ ਦੱਸਦੀ ਹੈ, ਇਹ ਅੱਜ ਦਾ ਸਵਾਲ ਹੈ। ਵਾਪਸ ਆਉਂਦੇ ਹਾਂ ਅੱਜ ਦੇ ਟੌਪਿਕ ਵੱਲ। ਜੇ ਰੱਬ ਕੋਲ ਹੁੰਦਾ ਤਾਂ ਸਾਡਾ ਸੁਭਾਅ ਕਿਹੋ ਜਿਹਾ ਹੋਣਾ ਸੀ, ਸਾਡਾ ਆਚਾਰ, ਸਾਡੇ ਵਿਚਾਰ, ਸਾਡਾ ਵਿਉਹਾਰ ਕਿਹੋ ਜਿਹਾ ਹੋਣਾ ਸੀ, ਭਾਵ ਸਾਡੇ ਐਕਸ਼ਨ, ਸਾਡੇ ਥਾਟਸ ਅਤੇ ਸਾਡੀ ਲਾਈਫ ਸਟਾਈਲ ਤੇ ਉੱਤੇ ਕੀ ਪ੍ਰਭਾਵ ਹੁੰਦਾ। ਜ਼ਰੂਰਤ ਪੈਣ ਤੇ ਜਦ ਵੀ ਰੱਬ ਸਾਨੂੰ ਯਾਦ ਆਉਂਦਾ ਹੈ ਤਾਂ ਸਹਿਜ ਸੁਭਾਏ ਸਾਡਾ ਚਿਹਰਾ, ਸਾਡੀਆਂ ਅੱਖਾਂ, ਸਾਡੇ ਹੱਥ ਉੱਪਰ ਵੱਲ ਨੂੰ ਉੱਠ ਜਾਂਦੇ ਹਨ, ਤਾਂ ਜੋ ਉੱਪਰ ਬੈਠਾ ਰੱਬ ਸਾਡੀ ਕਿਤੇ ਅਰਦਾਸ ਸੁਣ ਲਵੇ, ਜਿਵੇਂ ਰੱਬ ਉੱਪਰ ਸੱਤਵੇਂ ਅਸਮਾਨ ਤੇ ਬੈਠਾ ਸਾਡੀ ਗੱਲ ਸੁਣ ਰਿਹਾ ਹੋਵੇ। ਭਗਵਦ ਗੀਤਾ ਵਿੱਚ ਲਿਖਿਆ ਹੈ, ਹੇ ਅਰਜਨ, ਈਸ਼ਵਰ ਸਾਰੇ ਪ੍ਰਾਣੀਆਂ ਦੇ ਹਿਰਦੇ ਵਿੱਚ ਵਸਦਾ ਹੈ। ਕੁਰਾਨ ਸੂਰਾ ਅਲ ਬਕਰਾ ਆਇਤ ਇੱਕ ਸੌ ਪੰਦਰਾਂ ਵਿੱਚ ਦਰਜ ਹੈ, ਅੱਲਾ ਦਾ ਹੀ ਪੂਰਬ ਹੈ, ਪੱਛਮ ਹੈ, ਤਾਂ ਤੁਸੀਂ ਜਿੱਥੇ ਵੀ ਜਾਓ ਉੱਥੇ ਅੱਲਾ ਦਾ ਮੂੰਹ ਹੈ। ਈਸਾਈ ਮਤ ਵਿੱਚ ਵੀ ਕਿਹਾ ਗਿਆ ਹੈ ਕਿ ਜੇ ਮੈਂ ਆਕਾਸ਼ ਉੱਪਰ ਚੜ੍ਹ ਜਾਵਾਂ ਤਾਂ ਤੂੰ ਉੱਥੇ ਹੈ, ਜੇ ਮੈਂ ਪਤਾਲ ਵਿੱਚ ਵੀ ਆਪਣਾ ਬਿਸਤਰਾ ਲਗਾ ਲਵਾਂ ਤਾਂ ਤੂੰ ਉੱਥੇ ਵੀ ਹੈ। ਸਾਡੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੱਬ ਜੀ ਨੂੰ ਸਰਵ ਵਿਆਪਕ, ਹਰ ਥਾਂ ਮੌਜੂਦ ਦੱਸਦੇ ਹਨ। ਪਰ ਜੇ ਰੱਬ ਕੋਲ ਹੁੰਦਾ ਤਾਂ ਲੜਾਈ ਝਗੜੇ, ਇੱਕ ਦੂਜੇ ਪ੍ਰਤੀ ਨਫ਼ਰਤ ਨਹੀਂ ਸੀ ਹੋਣੀ। ਕਈ ਸਿਆਣੇ ਕਹਿੰਦੇ ਹਨ ਕਿ ਰੱਬ ਹਰ ਥਾਂ ਤੇ ਹੈ ਸਿਵਾਏ ਇੱਕ ਥਾਂ ਤੇ। ਤੁਸੀਂ ਸੋਚ ਰਹੇ ਹੋਵੋਗੇ ਕਿ ਉਹ ਥਾਂ ਕਿਹੜੀ ਹੈ ਜਿੱਥੇ ਰੱਬ ਨਹੀਂ ਹੈ। ਇਸ ਦਾ ਜਵਾਬ ਅਸੀਂ ਅਖੀਰ ਵਿੱਚ ਸਾਂਝਾ ਕਰਦੇ ਹਾਂ। ਇੱਕ ਸ਼ਬਦ ਦੇ ਨਾਲ ਗੁਰਮਤਿ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਿਲਾਵਲ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਉਪਦੇਸ਼ ਕਰਦੇ ਹਨ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਹੇ ਮੇਰੇ ਮਨ, ਤੂੰ ਇਸ ਗੱਲ ਤੇ ਯਕੀਨ ਬਣਾ ਕਿ ਪਰਮਾਤਮਾ ਹਰ ਵੇਲੇ ਚੌਵੀ ਘੰਟੇ ਸੱਤੇ ਦਿਨ ਤੇਰੇ ਨਾਲ ਹੈ। ਇਸ ਤਰ੍ਹਾਂ ਮਹਿਸੂਸ ਕਰਨ ਦੇ ਨਾਲ ਪਿਆਰੇ ਪਰਮਾਤਮਾ ਦੇ ਨਾਲ ਪਿਆਰ ਪੈ ਜਾਵੇਗਾ। ਅਸੀਂ ਇਹ ਸ਼ਬਦ ਵੀ ਅਕਸਰ ਪੜ੍ਹਦੇ ਹਾਂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਬਾਰ-ਬਾਰ ਯਾਦ ਕਰਨ ਦੇ ਨਾਲ ਪਰਮਾਤਮਾ ਸਾਡੇ ਹਿਰਦੇ ਵਿੱਚ ਵਸਦਾ ਹੈ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਵਾਹਿਗੁਰੂ ਦੀ ਰਜ਼ਾ ਮਿੱਠੀ ਲੱਗਣ ਲੱਗ ਜਾਂਦੀ ਹੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅਤੇ ਸਭ ਤੋਂ ਕੀਮਤੀ ਵਸਤ ਨਾਮ ਦੀ ਪ੍ਰਾਪਤੀ ਹੋਵੇਗੀ। ਇਹ ਬਰਕਤ ਹੈ ਰੱਬ ਨੂੰ ਕੋਲ ਮਹਿਸੂਸ ਕਰਨ ਦੀ। ਆਖਣ ਨੂੰ ਤਾਂ ਹਰ ਕੋਈ ਆਖ ਦਿੰਦਾ ਹੈ ਕਿ ਰੱਬ ਹਰ ਥਾਂ ਤੇ ਮੌਜੂਦ ਹੈ, ਸਭ ਦੇ ਨੇੜੇ ਹੈ। ਇੱਕ ਵਾਰ ਦੀ ਗੱਲ ਹੈ, ਮੁੱਲਾ ਨਾਲ ਮੁਖਾਤਬ ਹੁੰਦਿਆਂ ਹੋਇਆਂ ਕਬੀਰ ਜੀ ਪ੍ਰਸ਼ਨ ਕਰਦੇ ਹਨ, ਜੇ ਤੂੰ ਆਖਦਾ ਹੈ ਕਿ ਖੁਦਾ ਸਭ ਜੀਵਾਂ ਦੇ ਵਿੱਚ ਮੌਜੂਦ ਹੈ, ਤਾਂ ਖੁਦਾ ਅੱਗੇ ਕੁਰਬਾਨੀ ਦੇਣ ਲਈ ਤੂੰ ਨਿਰਦੋਸ਼ੀ ਮੁਰਗੀ ਨੂੰ ਕਿਉਂ ਮਾਰ ਦਿੰਦਾ ਹੈ? ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤੋ ਕਿਉਂ ਮੁਰਗੀ ਮਾਰੇ?
ਇੱਕ ਬਹੁਤ ਖੂਬਸੂਰਤ ਸ਼ਬਦ ਦੇ ਨਾਲ ਅਸੀਂ ਇਸ ਨੂੰ ਹੋਰ ਸਮਝਦੇ ਹਾਂ। ਗੁਰੂ ਸਾਹਿਬ ਸਮਝਾਉਂਦੇ ਹਨ, ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਦਾ ਫਿਰੈ। ਜਿਹੜਾ ਮਨੁੱਖ ਪਰਮਾਤਮਾ ਨੂੰ ਨੇੜੇ ਵਸਦਾ ਸਮਝਦਾ ਹੈ, ਉਹ ਕਿਸੇ ਨਾਲ ਬੁਰਾ ਕਰ ਹੀ ਨਹੀਂ ਸਕਦਾ। ਹੈ ਨਿਕਟ ਅਰ ਭੇਦ ਨਾ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਪਰਮਾਤਮਾ ਤੋਂ ਬਿਨਾਂ ਮਾਇਆਧਾਰੀ ਨੂੰ ਨਿਕਟ ਵਸਦਾ ਵਾਹਿਗੁਰੂ ਦੂਰ ਜਾਪਦਾ ਹੈ। ਜੇ ਮੈਂ ਇਹ ਭੇਦ ਨਹੀਂ ਪਛਾਣਦਾ ਤਾਂ ਮੈਂ ਵੀ ਮਾਇਆਧਾਰੀ ਹੋਇਆ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ ਰਹਾਉ। ਸਾਰੇ ਕਹਿੰਦੇ ਤਾਂ ਹਨ ਕਿ ਵਾਹਿਗੁਰੂ ਨੇੜੇ ਹੈ, ਨੇੜੇ ਹੈ, ਪਰ ਕੋਈ ਗੁਰੂ ਉਪਦੇਸ਼ ਨੂੰ ਜਾਣਨ ਵਾਲਾ ਹੀ ਡੂੰਘੀ ਗੱਲ ਨੂੰ ਸਮਝ ਸਕਦਾ ਹੈ। ਫਿਰ ਹੁੰਦਾ ਕੀ ਹੈ? ਨਿਕਟ ਨਾ ਦੇਖੈ ਪਰਗ੍ਰਹਿ ਜਾਏ। ਉਹੀ ਮਨੁੱਖ ਦੂਜਿਆਂ ਦੇ ਘਰ ਚੋਰੀ ਕਰਦਾ ਹੈ ਜੋ ਪਰਮਾਤਮਾ ਨੂੰ ਨਿਕਟ ਵਸਦਾ ਨਹੀਂ ਵੇਖਦਾ। ਦਰਬ ਹਿਰੈ ਮਿੱਥਿਆ ਕਰ ਖਾਏ। ਠੱਗੀ ਚੋਰੀ ਵੀ ਕਰੀ ਜਾਂਦਾ ਹੈ ਤੇ ਧਨ ਨੂੰ ਨਾਸ਼ਵੰਤ ਵੀ ਦੱਸੀ ਜਾਂਦਾ ਹੈ। ਪਈ ਠਗੌਰੀ ਹਰ ਸੰਗ ਨਾ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ। ਸੱਚ ਦੇ ਗਿਆਨ ਤੋਂ ਬਿਨਾਂ ਸੋਝੀ ਨਹੀਂ ਪੈਣੀ। ਉਹੀ ਮਨੁੱਖ ਦੂਜਿਆਂ ਨਾਲ ਝੂਠ ਬੋਲਦਾ ਹੈ ਜਿਹੜਾ ਪਰਮਾਤਮਾ ਨੂੰ ਆਪਣੇ ਨੇੜੇ ਨਹੀਂ ਸਮਝਦਾ। ਨਿਕਟ ਨਾ ਜਾਣੈ ਬੋਲੇ ਕੂੜ। ਪਰ ਜਿਸ ਦੇ ਉੱਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਵੇ, ਸਤਿਗੁਰੂ ਉਸ ਦਾ ਕਿਵਾੜ ਖੋਲ੍ਹ ਦਿੰਦੇ ਹਨ, ਉਹਨੂੰ ਗਿਆਨ ਬਖਸ਼ ਦਿੰਦੇ ਹਨ। ਅੰਦਰ ਬਾਹਰ ਵਾਹਿਗੁਰੂ ਹੀ ਦਿਸਣ ਲੱਗ ਜਾਂਦਾ ਹੈ। ਫਿਰ ਉਸ ਦਾ ਜਨਮ ਮਰਨ ਵੀ ਕੱਟਿਆ ਜਾਂਦਾ ਹੈ। ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੋਲੇ ਕਪਾਟ, ਅੰਤਰ ਬਾਹਰ ਨਿਕਟੇ ਸੋਏ, ਜਾਂ ਨਾਨਕ ਆਵੇ ਨਾ ਜਾਵੇ ਕੋਏ। ਆਪ ਸਭਨਾਂ ਦੇ ਜਵਾਬ ਪ੍ਰਾਪਤ ਹੋ ਗਏ ਹਨ। ਸਭ ਤੋਂ ਪਹਿਲਾਂ ਜਵਾਬ ਦੇਣ ਵਾਲਿਆਂ ਵਿੱਚ ਸੁਰਿੰਦਰ ਕੌਰ ਜੀ ਹਨ, ਜਿਹੜੇ ਕਹਿੰਦੇ ਹਨ ਕਿ ਅਸੀਂ ਕਹਿੰਦੇ ਤਾਂ ਹਾਂ ਕਿ ਰੱਬ ਸਭ ਥਾਂ ਤੇ ਹੈ, ਪਰ ਮੰਨਦੇ ਨਹੀਂ। ਜੇਕਰ ਅਸੀਂ ਮੰਨੀਏ ਤਾਂ ਕਿਸੇ ਨਾਲ ਠੱਗੀ ਨਾ ਕਰੀਏ, ਕਿਸੇ ਦਾ ਬੁਰਾ ਨਾ ਤੱਕੀਏ, ਝੂਠ, ਪਾਪ, ਚੋਰੀ, ਹਰ ਮਾੜਾ ਕੰਮ ਕਰਨ ਤੋਂ ਡਰੀਏ। ਪਹਿਲਾਂ ਜ਼ਿਕਰ ਕੀਤਾ ਸੀ ਕਿ ਰੱਬ ਹਰ ਥਾਂ ਤੇ ਹੈ, ਪਰ ਇੱਕ ਥਾਂ ਐਸੀ ਵੀ ਹੈ ਜਿੱਥੇ ਰੱਬ ਨਹੀਂ ਹੈ। ਉਹ ਥਾਂ ਹੈ ਸਾਡੀ ਸੋਚ, ਸਾਡਾ ਚੇਤਾ। ਪਰ ਜੇਕਰ ਸਾਡੇ ਆਚਾਰ, ਵਿਚਾਰ, ਵਿਵਹਾਰ ਦੇ ਵਿੱਚ ਜੇਕਰ ਵਾਹਿਗੁਰੂ ਆ ਕੇ ਵਸ ਜਾਵੇ ਤਾਂ ਅਸੀਂ ਦੁਨੀਆ ਦੇ ਲਈ ਆਦਰਸ਼ ਬਣ ਜਾਈਏ, ਗੁਰੂ ਦੇ ਪਿਆਰੇ ਬਣ ਜਾਈਏ ਅਤੇ ਚੰਗੇ ਸਮਾਜ ਦੀ ਸਿਰਜਣਾ ਦੇ ਕਾਰਨ ਬਣ ਜਾਈਏ। ਆਸ ਕਰਦੇ ਹਾਂ Understanding Gurbani ਦੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.